ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਪੰਜਾਬ ਦੇ ਰਾਜਪਾਲ Banwarilal Purohit ਦਾ ਅਸਤੀਫਾ ਪ੍ਰਵਾਨ ਕਰ ਲਿਆ ਹੈ। Gulab Chand Kataria ਨੂੰ ਪੰਜਾਬ ਦਾ ਨਵਾਂ ਰਾਜਪਾਲ ਲਾਇਆ ਗਿਆ ਹੈ। ਉਹਨਾਂ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਨਿਯੁਕਤ ਕੀਤਾ ਗਿਆ ਹੈ। Gulab Chand Kataria ਮੌਜੂਦਾ ਸਮੇਂ ਅਸਾਮ ਦੇ ਰਾਜਪਾਲ ਵੀ ਨੇ। Banwarilal Purohit ਨੇ ਇਸ ਸਾਲ ਫਰਵਰੀ ਮਹੀਨੇ ਅਸਤੀਫਾ ਦਿੱਤਾ ਸੀ। ਉਹਨਾਂ ਆਪਣੇ ਅਸਤੀਫੇ ਵਿੱਚ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ। ਸਾਲ 2021 ਵਿੱਚ Banwarilal Purohit ਨੂੰ ਪੰਜਾਬ ਦਾ ਰਾਜਪਾਲ ਨਿਯੁਕਤ ਕੀਤਾ ਗਿਆ ਸੀ। ਸਾਲ 2022 ਵਿੱਚ ਸੂਬੇ ਵਿੱਚ ਮਾਨ ਸਰਕਾਰ ਬਣੀ ਪਰ ਰਾਜਪਾਲ ਅਤੇ ਮੁੱਖ ਮੰਤਰੀ Bhagwant Mann ਵਿਚਕਾਰ ਨਾ ਬਣ ਸਕੀ। ਵੱਖ-ਵੱਖ ਮੌਕਿਆਂ ਤੇ ਦੋਵਾਂ ਵਿਚਾਲੇ ਤਲਖੀ ਵੇਖਣ ਨੂੰ ਮਿਲੀ। ਨਤੀਜਾ ਇਹ ਕੁੜੱਤਣ ਵਧਦੀ ਗਈ। ਮਾਮਲੇ ਸੁਪਰੀਮ ਕੋਰਟ ਵੀ ਪਹੁੰਚੇ ਪਰ ਦੋਵਾਂ ਧਿਰਾਂ ਨੇ ਆਪਣੀ ਆਪਣੀ ਜਿੱਤ ਦਾ ਦਾਅਵਾ ਕੀਤਾ। ਅਖੀਰ ਇਸ ਤਲਖੀ ਵਿਚਾਲੇ Banwarilal Purohit ਨੇ ਫਰਵਰੀ ਮਹੀਨੇ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਉਹਨਾਂ ਨੇ ਕਾਰਨ ਨਿੱਜੀ ਦੱਸੇ। ਹੁਣ Gulab Chand Kataria ਪੰਜਾਬ ਦੇ ਨਵੇਂ ਰਾਜਪਾਲ ਬਣੇ ਨੇ। ਵੇਖਣਾ ਹੋਵੇਗਾ ਮਾਨ ਸਰਕਾਰ ਅਤੇ ਇਹਨਾਂ ਵਿਚਾਲੇ ਤਾਲਮੇਲ ਬੈਠਦਾ ਹੈ ਜਾਂ ਨਹੀਂ।